ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ। ਤੇ ਅੱਜ ਆਪਾਂ ਹੁਣ ਸਵੇਰੇ ਸਵੇਰੇ ਜਿਹੜੀ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਤੇ ਮੈਂ ਕੱਪੜੇ ਧੋਤੇ ਨੇ, ਅੱਜ ਆਪਾਂ ਨੂੰ ਜਾਣਾ ਪਊ, ਅੱਜ ਸਾਨੂੰ ਜਾਣਾ ਪਊਗਾ ਹਨਾ, ਕਿਉਂਕਿ ਅੱਜ ਸਵੇਰੇ ਇੱਕ ਫੋਨ ਆ ਗਿਆ ਤੇ ਮੈਨੂੰ ਇਹ ਸੀਗਾ ਵੀ ਪਹਿਲਾਂ ਕੱਪੜੇ ਦਾ ਕੰਮ ਨਿਬੇੜਦਾ। ਆ ਦੇਖੋ ਬੱਸ ਆਈ ਹੈ, ਪਹਿਲੀ ਪਹਿਲੀ ਬੱਸ ਹੈ ਇਹ ਆਪਣੀ ਪਿੰਡ ਜਿਹੜੀ ਆਉਂਦੀ ਆ ਫਸਟ। ਤੇ ਕੱਪੜੇ ਮੈਂ ਧੋ ਲਏ, ਬਸ ਇੱਕ ਰਾਉਂਡ ਹੋਰ ਆ ਜਿਹੜਾ ਪਾਉਂਗੀ। ਉਲਝ ਜਾਂਦੇ ਨੇ ਕੱਪੜੇ ਮਸ਼ੀਨ 'ਚ। ਤੇ ਬਸ ਇਸ ਤਰ੍ਹਾਂ ਦੀ ਕਬੀਲਦਾਰੀ ਹੈ ਜੀ, ਸੋਚਦੇ ਕੁਛ ਆ ਹਨਾ, ਕਰਨਾ ਕੁਛ ਪੈਂਦਾ। ਰਾਤ ਜਿਹੜਾ ਸੋਚ ਕੇ ਪਏ ਸੀਗੇ, ਹੁਣ ਉਸ ਤੋਂ ਉਲਟ ਮੈਂ ਕਿਹਾ ਚਲੋ ਕੱਪੜੇ ਧੋ ਦਾਂ ਤੇ ਜਿੰਨਾ ਕੁ ਕੰਮ ਹੁੰਦਾ ਆਪਾਂ ਕਰ ਲਈਏ। ਤੇ ਹੁਣ ਮੈਂ ਕੱਪੜੇ ਸੁੱਕਣੇ ਪਾ ਲਾਂ ਤੇ ਫਿਰ ਤੁਹਾਨੂੰ ਦੱਸਦੇ ਆ ਅੱਗੇ ਹਨਾ ਕੀ ਕਰਦੇ ਆ ਤੇ ਕਿੱਥੇ ਜਾਂਦੇ ਆ। ਰਾਤ ਸੋਚਿਆ ਸੀਗਾ ਵੀ ਇੱਥੇ ਬੀ ਲਾਵਾਂਗੇ, ਨਾਲ ਤਾਂ ਬਾਹਰੇ ਹਨਾ ਥਾਂ ਤਿਆਰ ਹੋਇਆ ਪਿਆ, ਭਿੰਡੀਆਂ ਦੇ ਲਾ ਲਾਂਗੇ ਤੇ ਪਾਣੀ ਵੀ ਲਾਉਣ ਵਾਲਾ ਹੋਇਆ ਪਿਆ ਬਾੜੀ ਨੂੰ। ਜਿਹੜਾ ਕੰਮ ਸੋਚਦੇ ਆ ਨਾ ਉਹ ਕਦੇ ਨਹੀਂ ਹੁੰਦਾ ਹੈਗਾ, ਇਹ ਅੱਗੇ ਵੀ ਪਰਤਿਆਇਆ ਹੋਇਆ। ਬਸ ਮੈਂ ਕਰਕੇ ਨਾ ਥੋੜਾ ਜਿਹਾ ਵਿਹੜੇ 'ਚ ਝਾੜੂ ਲਾ ਦੂੰ, ਫਿਰ ਰੋਟੀ ਬਣਾ ਲੈਂਦੇ ਆ। ਲਓ ਜੀ, ਤਿਆਰ ਹੋਈ ਜਾਂਦੇ ਸੀ, ਨਹਾ ਨੂਹ ਲਏ, ਕੰਮ ਧੰਦੇ ਕਰ ਲਏ, ਇੰਨੇ ਭੂਆ ਜੀ ਆ ਗਏ ਹਨਾ। ਸੰਦੀਪ ਤੋਂ ਕੋਲਡ ਡਰਿੰਕ ਮੰਗਵਾਏ ਇੱਥੇ ਅੱਡੇ ਤੋਂ, ਦੁਕਾਨ ਤੋਂ, ਤੇ ਉਹ ਦੋ ਲਿਆਏ। ਉਹ ਕਹਿੰਦੇ ਮੈਂ ਤਾਂ ਲਿਮਕਾ ਪੀਣਾ ਤੇ ਭੂਆ ਜੀ ਨੂੰ ਕੋਕ। ਆਪਾਂ ਹੁਣ ਪਾ ਕੇ ਦੇ ਦਈਏ ਹਨਾ, ਫਿਰ ਤੁਹਾਨੂੰ ਦੱਸਦੇ ਆ ਕਿੱਥੇ ਜਾਂਦੇ ਆ, ਕੀ ਕਰਨ ਜਾਂਦੇ ਆ। ਤੇ ਭੂਆ ਜੀ ਅੱਜ ਪਹਿਲਾਂ ਫੋਨ ਤਾਂ ਆਇਆ ਨਹੀਂ ਹੈਗਾ, ਉਹ ਤਰੌਸ ਦੀ ਸੀਗੀ। ਫਿਰ ਤੂੰ ਕੀ ਪੀਵੇਂਗਾ, ਲਿਮਕਾ ਕੋਕਾ? ਤੇ ਉਹਦੇ ਕਰਕੇ ਆਏ ਸੀਗੇ ਉਹ, ਹੁਣ ਗੱਲਾਂ ਬਾਤਾਂ ਕਰਦੇ ਨੇ। ਮੈਨੂੰ ਆਏ ਆ ਵੀ ਆਪਾਂ ਲੇਟ ਬਹੁਤ ਹੋ ਗਏ ਹਨਾ। ਲੈ ਤੇਰੇ ਪਾਪਾ ਦਾ ਲਿਮਕਾ ਤਾਂ ਨਾਲ ਹੀ ਲੈ ਚੱਲਦੇ ਆ ਹਨਾ।
ਹੋਰ ਹਵਾ ਨਹੀਂ।
ਆਹ ਦੇਖ ਤੂੰ ਆਹ ਕਹਿੰਦੀ ਵੀ ਐ ਕਰਦੇ ਕਰਾਂਗੇ।
ਆ ਭੂਆ ਜੀ ਮਾੜੇ ਫੜਿਓ ਹੈ ਭੂਆ ਜੀ,
ਆ ਫੜੀ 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 ਫੜੀ।
ਹਾਂ।
ਆ ਫੜਿਓ ਕੋਲਡ ਡਰਿੰਕ।
ਹਾਂ,
ਆ ਫੜੀ ਵੀਰੇ।
ਬਾਲਾ ਪਾਤਾ।
ਪੀ ਲਾ ਤੂੰ।
ਤੁਸੀਂ ਆਪ ਲੈ ਲਓ, ਛੋਟੀ ਨੇ ਗਲਾਸ।
ਓਏ ਜਸਨੀਤ, ਓਏ ਜਸਨੀਤ, ਪੱਖਾ ਕਾਹਤੇ ਬੰਦ ਕਰ ਲਿਆ? ਓਏ ਜਸਨੀਤ, ਦੇਖੀ ਕਿਵੇਂ ਕਰਦਾ ਜਸਨੀਤ। ਕੀ ਲਿਮਕਾ ਜੀ ਲਿਮਕਾ।
ਤੁਸੀਂ ਲਿਮਕਾ ਲੈਣਾ?
ਜਸਨੀਤ, ਕੋਕਾ ਪੀ ਲੈ।
ਆ ਤੁਹਾਡਾ ਲਿਮਕਾ ਲਓ, ਫੜੋ।
ਚੱਲ ਜਾਣਾ ਹਨਾ ਉੱਥੇ ਤਾਂ ਫਿਰ।
ਹਾਂ ਹਾਂ, ਫਿਰ ਆਇਆ ਹਨਾ ਵੀ ਉਹ ਹੋ ਜਾਂਦਾ ਕਈ ਵਾਰ।
ਨਾ ਨਾ, ਹੱਕੀ ਮਾਰੀ ਜਾਣਾ ਤਾਂ।
ਹਾਂ ਹਾਂ ਹਾਂ
ਮੂੰਹ ਕਰ, ਮੂੰਹ ਕਰ।
ਤੇ ਲੇਟ ਨਾ ਹੋ ਜਾਓ, ਚੱਲ ਵਗ ਜਾਓ ਫਿਰ। ਠੀਕ ਆ ਫਿਰ, ਠੀਕ ਆ, ਚੰਗਾ ਰਮਨੀਤ।
ਠੀਕ ਆ ਭੂਆ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਫਿਰ, ਆ ਜਾਓ ਕਿਤੇ।
ਹਾਂ ਭੂਆ ਜੀ, ਹਾਂ ਹਾਂ ਆਵਾਂਗੇ।
ਠੀਕ ਹੈ, ਚੰਗਾ।
ਠੀਕ ਆ ਭੂਆ ਜੀ। ਘਰੋਂ ਕੰਮ ਧੰਦੇ ਕਰਕੇ ਹਨਾ ਇੰਨਾ ਉਹ ਹੋ ਜਾਂਦਾ ਹੁੰਦਾ ਵੀ ਇਕੱਲੇ ਬੰਦੇ ਦਾ ਨਾ ਕਬੀਲਦਾਰੀ ਕੰਮ ਧੰਦੇ ਵਾਸਤੇ ਇਹੋ ਜਿਹੇ ਹੁੰਦੇ ਨੇ, ਪਹਿਲਾਂ ਫਟਾਫਟ ਕੰਮ ਮੁਕਾਈ ਹਨਾ। ਤੇ ਇੰਨੇ ਭੂਆ ਜੀ ਆ ਗਏ ਅੱਜ ਤੇ ਵਿੱਚੋਂ ਉਹ ਆ ਗਏ ਤੇ ਤਾਂ ਕਰਕੇ ਹਨਾ ਟਾਈਮ ਲੱਗ ਜਾਂਦਾ ਹੁੰਦਾ। ਜਦੋਂ ਹੁਣ ਨਾ ਆਪਾਂ ਛੱਡ ਕੇ ਵੀ ਨਹੀਂ ਆ ਸਕਦੇ ਹਨਾ, ਭੈਣ ਭਾਈ ਆਏ ਆ 10 ਮਿੰਟ ਬੈਠਣਾ ਖੜਨਾ ਪੈਂਦਾ। ਤੇ ਮੈਂ ਤੁਹਾਨੂੰ ਦੱਸਦਾ ਵੀ ਜਾ ਕਿੱਥੇ ਰਹੇ ਆ ਹਨਾ, ਤੇ ਸਵੇਰ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ ਦੱਸਣ ਦਾ। ਤੇ ਜਾਣੇ ਜੀ ਮੇਰੇ ਪੇਕੀ ਹਨਾ, ਬੀਬੀ ਜੀ ਸੀਗੇ ਨਾ, ਤੁਹਾਨੂੰ ਦਿਖਾਇਆ ਸੀ ਉਸ ਦਿਨ ਵੀ ਹਨਾ, ਵਿਚਾਰਿਆਂ ਨੂੰ ਅਟੈਕ ਆ ਗਿਆ ਸੀਗਾ ਤੇ ਉਹ ਪੂਰੇ ਹੋ ਗਏ ਕੱਲ, ਤੇ ਉਹਨਾਂ ਦਾ ਸੰਸਕਾਰ ਅੱਜ, ਤੇ ਆਪਾਂ ਬਹੁਤ ਜ਼ਿਆਦਾ ਲੇਟ ਹੋ ਗਏ ਸੀ ਤਾਂ।
ਜਵਾਕਾਂ ਨਾਲ ਹੋ ਜਾਂਦਾ ਯਾਰ, ਕੀ ਕਰੇ।
ਤੇ ਕੁਛ ਕੱਲਿਆਂ ਦੇ ਕੰਮ ਧੰਦੇ ਇਸ ਤਰ੍ਹਾਂ ਦੇ ਹੋ ਜਾਂਦੇ ਨੇ ਹਨਾ। ਸਵੇਰੇ ਮੈਨੂੰ ਇਹ ਹੁਣ ਕੀ ਕੰਮ ਨਾ ਬੰਦਾ ਕਰੇ, ਕੱਪੜੇ ਧੋਣੇ, ਸਫਾਈਆਂ ਦਾ ਹਨਾ ਹੋਰ।
ਆ ਨਿੱਕਾ ਜਿਹਾ ਹੀ ਨਹੀਂ ਟਿਕਦਾ।
ਤੇ ਰਵਨੀਤ ਨੇ ਵੀ ਹੈਲਪ ਕਰਾਈ ਨਾਲ, ਪਰ ਫਿਰ ਵੀ ਐਂ ਲੇਟ ਹੋ ਜਾਂਦੇ ਆ। ਤੇ ਚਲੋ ਜੀ ਹੁਣ ਜਾ ਕੇ ਮਿਲਦੇ ਆ ਨਾ। ਧੁੱਪ ਤਾਂ ਹੁਣ ਬਹੁਤ ਜ਼ਿਆਦਾ ਪੈਣ ਲੱਗ ਗਈ, ਇਹਦੇ ਨਾਲ ਹੀ ਕਣਕਾਂ ਆ ਗਈ ਆ, ਬਸ ਹਾੜੀ ਤਾਂ ਆਈ ਪਈ ਆ। ਤੇ ਦੇਖੋ ਬਸ ਹੁਣ ਐ ਪੂਰੀ ਤੇਜ਼ ਧੁੱਪ ਆ।
ਬਹੁਤ ਜ਼ਿਆਦਾ।
ਅਸੀਂ ਉਧਰ ਜਾ ਕੇ ਆ ਗਏ ਸੀ ਹਨਾ, ਬੀਬੀ ਦਾ ਸੰਸਕਾਰ ਹੋ ਗਿਆ। ਤੇ ਆਹ ਦੇਖੋ ਰਵਨੀਤ ਲੁਕਦੀ ਆ, ਉਹਦੇ ਉੱਪਰ ਡਿੱਗਦੇ ਨੇ। ਲਓ ਜੀ ਉਧਰੋਂ ਆ ਗਏ ਸੀਗੇ, ਬੀਬੀ ਦਾ ਵਿਚਾਰੀ ਦਾ ਸੰਸਕਾਰ ਹੋ ਗਿਆ ਹਨਾ। ਤੇ ਹੁਣ ਘਰੇ ਆ ਗਏ ਸੀ, ਬਸ ਆ ਕੇ ਦੁਪਹਿਰੇ 2 ਘੰਟੇ ਹਨਾ ਗੱਲਾਂ ਬਾਤਾਂ ਕਰੀਆ। ਤੇ ਮੌਸਮ ਹੁਣ ਬਹੁਤ ਖਰਾਬ ਹੋ ਗਿਆ ਇੱਕਦਮ ਨਾ, ਹਨੇਰੀ ਮੀਂਹ ਦਾ ਮੌਸਮ ਬਣਿਆ ਪਿਆ। ਨਹੀਂ ਤਾਂ ਹਜੇ ਅਸੀਂ ਘੰਟਾ ਹੋਰ ਰੁਕ ਜਾਂਦੇ, ਤਾਂ ਕਰਕੇ ਹੁਣ ਇਹ ਆ ਵੀ ਜਾਣ ਦੀ ਸਲਾਹ ਜੀ ਕਰ ਲਈ। ਰਵਨੀਤ ਦੇਖੋ ਹੱਸਦਾ ਵੀ ਮੰਮਾ ਵੀਡੀਓ ਸ਼ੂਟ ਕਰਦੇ ਨੇ। ਹੁਣ ਜਸਨੀਤ ਵਾਸਤੇ ਦੁੱਧ ਗਰਮ ਕਰਦੇ ਆ ਬਸ, ਉਹ ਦੁੱਧ ਸੀਪਰ ਚ ਪੀਂਦੀ ਆ। ਤੇ ਦੁੱਧ ਕਰਕੇ ਬਸ ਲੈ ਕੇ ਫਿਰ ਭੱਜਾਂਗੇ। ਐਂ ਡਰ ਲੱਗਦਾ ਵੀ ਉਦਣ ਵਾਂਗੂ ਤੂਫਾਨ ਹੀ ਨਾ ਆ ਜੇ। ਹਾਂ ਬੱਦਲ ਨੇਰੀ ਜਿਹਾ ਹੋ ਗਿਆ ਇੱਕਦਮ, ਕਹਿੰਦੇ ਨੇਰੀ ਦੱਸੀ ਹੋਈ ਅੱਜ। ਸਾਰੇ ਜਿਹੇ ਲਾਤਾ ਸੀ ਜਿੱਥੇ ਪਾਣੀ ਜਿਹਾ ਡਿੱਗਦਾ।
ਚੱਲ ਫਿਰ
ਦੇਖੋ ਅੰਬ ਕਿੰਨਾ ਸੋਹਣਾ। ਕਦੇ ਕਹਿੰਦੇ ਨੇ ਛੇਤੀ ਆ ਜਾਓ ਤੇ ਹੈ ਹੁਣ ਬਾਹਰ ਹੀ ਧਰਿਆ ਦੁੱਧ।
ਚਲ ਆ ਜੰਨੀ ਆ। ਸੰਦੀਪ ਨੂੰ ਆਏ ਹੋਇਆ ਪਿਆ ਵੀ ਉਧਰ ਵਾਂਗੂ ਮੀਂਹ ਨੇਰੀ ਨਾ ਜੀ।
ਇਹ ਤਾਂ 10 ਮਿੰਟ ਪਹਿਲਾਂ ਦਾ ਅੱਜ ਵਾਂਗੂ ਠੰਡਾ ਹੋ ਜਾਂਦਾ। ਜੇ ਚਾਹ ਬਣਾਈ ਸੀ ਮਗਰ ਦੀ ਮਗਰ ਕਰ ਦਿੰਦੀ ਮੈਂ।
ਚਲ ਠੀਕ ਆ ਮੰਮਾ,
ਉਹ ਜਾਂਦੇ ਨੇ।
ਉਹ ਜਾਂਦੇ ਨੇ।
ਆ ਜਾ ਚੱਲੀਏ ਜਸਨੀਤ।
ਰਹੇਗੀ ਇੱਥੇ ਠੀਕ।
ਚਲੋ ਚਲੋ। ਹਾਂ, ਹੋਇਆ ਪਿਆ ਨੇਰੀ ਦਾ ਮੌਸਮ। ਆਉਣੇ ਆ ਮੰਮੀ, ਮੰਮੀ ਮੰਮੀ ਨੂੰ ਵੀ ਮਿਲ ਕੇ ਆਈਏ।
ਮੈਂ ਨਹੀਂ ਕੱਢਣ ਲੱਗ ਗਿਆ ਹਰ ਕੇ 50 ਸੀ 50 ਦਿੱਤੇ ਨੇ ਉਹ ਬਣਾਈ।
ਆਈ ਲੁੱਟ ਕੇ ਖਾ ਜਾਂਦੀਆਂ ਨੇ ਮੰਮੀ ਤੈਨੂੰ ਤਾਂ ਇਹ
ਚੱਲ ਕੋਈ ਨਹੀਂ, ਫਿਰ ਵੀ ਇੱਥੇ ਹੀ ਹਾਂ, ਚੱਲ ਕੋਈ ਨੀ।
ਹੈ। ਨਾਨੀ ਤੇ ਦਾਦੀ ਨੂੰ ਤਾਂ ਆਈ ਲੁੱਟ ਕੇ ਖਾ ਜਾਂਦੀਆਂ ਨੇ।
ਆ ਲੈ ਜਾ, ਆ ਨਾਲ ਪਾਉਣੀ ਲੱਭ ਗਈ ਸੀ।
ਚੀਜ਼ਾਂ ਵੀ ਦੇਖ ਲਓ ਕਿੰਨੀਆਂ ਵਧੀਆ ਵਧੀਆ ਖਰੀਦਦੀਆਂ ਨੇ। ਸਾਡੇ ਬੱਚਿਆਂ ਦਾ ਇਹ ਕੰਮ ਆ।
ਆਹ ਖਾਂਦੇ ਨੇ ਸਲੇਟੀਆਂ। ਹੋਰ ਕਿ ਮੈਨੂੰ ਵੀ ਦਿਓ।
ਲਓ ਜੀ, ਆਪਾਂ ਚੱਲ ਪਏ। ਮੰਮੀ ਨੇ ਵੀ ਬਾਈ ਕਰਿਆ ਇੱਧਰ ਦੀ ਵਿੰਡੋ ਵਿੱਚ ਦੀ। ਤੇ ਮੌਸਮ ਖਰਾਬ ਹੋ ਗਿਆ ਹਨਾ, ਨਹੀਂ ਹਜੇ ਘੰਟਾ ਹੋਰ ਲਾ ਲੈਂਦੇ। ਤੇ ਇਸ ਤਰ੍ਹਾਂ ਦਾ ਮੌਸਮ ਹੋਇਆ ਪਿਆ। ਆ ਦੇਖੋ ਜੀ ਮੇਰਾ ਪਿੰਡ। ਪਤਾ ਨਹੀਂ ਇਹ ਕਿਉਂ ਹੁੰਦਾ ਹੁੰਦਾ ਹਨਾ, ਜਿਸ ਦਿਨ ਆਉਣੇ ਆਈ ਹਨੇਰੀ ਮੀਂਹ ਤੇ ਇਸ ਤਰ੍ਹਾਂ ਹੋ ਜਾਂਦਾ। ਹਵਾ ਬਹੁਤ ਤੇਜ਼ ਤੇਜ਼ ਚੱਲ ਪਈ। ਹੁਣ ਡਰ ਲੱਗਦਾ ਉਸ ਦਿਨ ਵਾਲੇ ਤੂਫਾਨ ਤੋਂ, ਜਿਸ ਦਿਨ ਪਹਿਲਾਂ ਆਈ ਸੀ ਨਾ, ਇਹ ਤੂਫਾਨ ਜਾ ਗਿਆ ਸੀ। ਮੈਨੂੰ ਤਾਂ ਐਸੀ ਵੀ ਨਹੀਂ ਘੰਟਾ ਡੇਢ ਘੰਟਾ ਹੋਰ ਰੁਕਦੇ ਹਨਾ। ਤੇ ਬਾਕੀ ਅੱਜ ਹਨਾ ਮੂਡ ਓਦਾਂ ਵੀ ਸੈਡ ਸੀਗਾ ਬੀਬੀ ਕਰਕੇ। ਜਿਵੇਂ ਬੀਬੀ ਜੀ ਦਾ ਹੈਗਾ ਸੀ ਵੀ ਜਾਣੀ ਬਹੁਤ ਜ਼ਿਆਦਾ ਮੁਹੱਬਤ ਸੀਗੀ ਹਨਾ ਸਾਰਿਆਂ ਨਾਲ ਹੀ ਜੀ, ਸਾਰੇ ਬਹੁਤ ਰੋਂਦੇ ਸੀਗੇ ਹਨਾ। ਜਿਵੇਂ ਐਂ ਲੱਗਦਾ ਨਹੀਂ ਸੀਗਾ ਬੀਬੀ ਦੀ, ਚਲੋ ਏਜ ਤਾਂ ਹੈਗੀ ਸੀਗੀ ਵੀ ਜਿਵੇਂ ਆਪਾਂ ਕਹਿੰਦੇ ਨੇ ਪੋਤੇ ਪੜੋਤੇ ਵਾਲੀ ਸੀਗੀ ਬੀਬੀ। ਤੇ ਪਰ ਇਹ ਹੁੰਦਾ ਸੀ ਨਾ ਬੀਬੀ ਨੂੰ ਇੱਕ ਗੱਲ ਦਾ ਹੁੰਦਾ ਸੀਗਾ ਮੇਨ, ਜਿੱਧਰ ਹੁਣ ਬੀਬੀ ਜੀ ਹੈਗੇ ਸੀਗੇ ਵੀ ਉਹ ਇੱਕ ਮੁੰਡੇ ਨੂੰ ਤਾਂ ਆਪਾਂ ਰਿਸ਼ਤਾ ਅਸੀਂ ਕਰਵਾਇਆ ਹੋਇਆ ਸੀ, ਦੂਜਾ ਛੋਟਾ ਸੀ ਹਨਾ। ਬਸ ਉਹਨਾਂ ਨੂੰ ਇਹ ਹੁੰਦਾ ਸੀ, ਕਹਿੰਦੇ ਸੀ ਵੀ ਇਹਦਾ ਵਿਆਹ ਹੋ ਜੇ ਬਸ, ਮੈਨੂੰ ਮੇਰੇ ਬੈਠੀ ਬੈਠੀ ਹੋ ਜੇ ਹਨਾ। ਬਸ ਇਹ ਗੱਲ ਦਾ ਜ਼ਰੂਰ ਹੁੰਦਾ, ਦੇਖੋ ਸਿਆਣੇ ਬੰਦੇ ਨੂੰ ਹੁੰਦਾ। ਬੀਬੀ ਨੂੰ ਐ ਹੁੰਦਾ ਸੀ ਵੀ ਇਹਨਾਂ ਦੇ ਮਾਂ ਨਹੀਂ ਹੈਗੀ, ਮੇਰੀ ਜ਼ਿੰਮੇਵਾਰੀ ਸਾਂਭੀ ਹੋਈ ਹੈ। ਦੇਖੋ ਕਰਨਾ ਤਾਂ ਉਹੀ ਹੈ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਹੋਣਾ ਤਾਂ ਉਹੀ ਹੁੰਦਾ। ਤੇ ਬਸ ਉਹ ਇਹ ਦੁੱਖ ਜਿਹਾ ਆਪਦੇ ਦਿਲ 'ਚ ਲੈ ਗਏ, ਕਿਉਂਕਿ ਜਦੋਂ ਇਹ ਲੱਗਦਾ ਸੀ ਹਨਾ ਹੁਣ ਉਹਨਾਂ ਨੂੰ ਦੇਖ ਕੇ ਹਨਾ ਵੀ ਇਹਨਾਂ ਦੀ ਅੱਜ ਦੁਬਾਰਾ ਵੀ ਮਾਂ ਮੁੱਕੀ ਆ ਹਨਾ। ਜਿਵੇਂ ਉਹ ਕੁੜੀ ਆ ਜਿਹਦਾ ਰਿਸ਼ਤਾ ਆਪਾਂ ਕਰਵਾਇਆ ਹੋਇਆ, ਦੇਖੋ ਉਹਨੂੰ ਵੀ ਕਿੰਨਾ ਜ਼ਿਆਦਾ ਆਸਰਾ ਸੀ ਨਾ, ਘਰ ਸੁੰਨਾ ਹੋ ਗਿਆ। ਤੇ ਸਿਆਣੇ ਬੰਦੇ ਦਾ ਬੈਠੇ ਦਾ ਹੀ ਸੁੱਖ ਹੁੰਦਾ ਨਾ, ਸਾਰੇ ਕੋਲੇ ਜਾ ਕੇ ਬੈਠ ਜਾਂਦੇ ਸੀ, ਕੰਮ ਵਾਲਿਆਂ ਨੇ ਤਾਂ ਕੰਮ ਕਰਨਾ। ਤੇ ਜੀ ਹੁਣ ਅਸੀਂ ਰੁਕਾ ਗਏ ਕਿਤੇ, ਹਵਾ ਇੰਨੀ ਤੇਜ਼ ਹੋ ਗਈ, ਦੇਖੋ ਪੱਤੇ ਇੰਨੇ ਡਿੱਗਣ ਲੱਗ ਗਏ ਬਹੁਤ ਜ਼ਿਆਦੇ।
ਜੀ ਆ ਗਏ, ਪਹੁੰਚ ਗਏ ਘਰੇ। ਦੇਖੋ ਮੀਂਹ ਪੈ ਗਿਆ ਸਾਡੇ ਗਏ ਗਏ ਹਨਾ, ਰਸਤੇ 'ਚ ਤਾਂ ਨਹੀਂ ਪਿਆ, ਤੂਫਾਨ ਹਨੇਰੀ ਆਈ ਸੀਗਾ, ਸਾਰਾ ਤਾਂ ਸਟੈਂਡ ਡਿੱਗਿਆ ਪਿਆ ਸੀ, ਆ ਕੇ ਖੜਾ ਕਰਿਆ ਤੇ ਆ ਡੱਬੇ ਡੁੱਬੇ ਉੱਡ ਗਏ, ਕਣੀਆਂ ਪੈ ਗਈਆਂ, ਉੱਥੇ ਤਾਂ ਪਈਆਂ ਨਹੀਂ ਹੈਗੀਆਂ ਰਾਹ 'ਚ, ਇੱਧਰ ਸਾਰਾ ਗਿੱਲਾ ਹੋ ਗਿਆ। ਆ ਵੀ ਟਮਾਟਰਾਂ ਦੇ ਬੂਟੇ ਡਿੱਗ ਪਏ।
ਕੋਈ ਖਾਸ ਨਹੀਂ ਹੁੰਦੇ।
ਲਓ ਜੀ, ਟਾਈਮ ਹੋ ਗਿਆ ਬਿਲਕੁਲ ਈਵਨਿੰਗ ਦਾ ਹੋਇਆ ਪਿਆ, ਅੱਜ ਬੱਦਲਵਾਈ ਆ।
ਹੂੰ।
ਹੁਣ ਆਹ ਸਾਰੇ ਦਰਖਤ ਪੁੱਟੇ ਆਉਣਗੇ ਥੋੜੇ ਜਿਹੇ ਦਿਨਾਂ 'ਚ, ਗਰਮੀ ਗਰਮੀ ਜੀ 'ਚ। ਸਕੂਲ 'ਚ ਬੱਚੇ ਖੇਡਣ ਲੱਗੇ ਹੋਏ ਨੇ। ਉਹ ਆਪਣੇ ਪੋਸਟਰ ਲੱਗੇ ਹੋਏ ਨੇ ਸਾਹਮਣੇ। ਹਾਂ, ਮੇਰਾ ਟਿਊਸ਼ਨ ਵਾਲਾ ਬੋਰਡ। ਚਲੋ ਚੱਲ ਕੇ ਦੇਖਦੇ ਹਾਂ ਹਨਾ।
ਆ ਜਾ ਵੀ।
ਸੰਦੀਪ ਨੇ ਕਿੰਨੇ ਖਰਬੂਜੇ ਕੱਟ ਲਏ।
ਖਰਬੂਜੇ ਦਾ ਮੈਂ 10 ਕਿੱਲੋ ਲਿਆਈ ਬੈਠਾ, ਜਿੰਨੇ ਮਰਜ਼ੀ ਖਾ ਤੂੰ।
ਮੈਂ ਤਾਂ ਇਹ ਸੰਦੀਪ ਹੀ ਖਰਬੂਜੇ ਤੇ ਤਰਬੂਜ ਇਹ ਖਾ ਕੇ ਖੁਸ਼ ਨੇ ਗਰਮੀਆਂ 'ਚ।
ਫੇਰ ਅੰਬਾਂ ਦਾ ਸੀਜ਼ਨ, ਅੰਬਾਂ ਦਾ ਪੇਟੀ। ਓਏ ਨਾ ਨਾ, ਇਹਨੂੰ ਪੱਖਾ ਹੈ ਉਹ।
ਇਹ ਤਾਂ ਕਹਿੰਦੀ ਮੈਂ ਕਰ ਦੋ ਦੀ।
ਉਹ ਨਾ ਜਾ।
ਲਓ ਜੀ, ਟਾਈਮ ਹੋ ਗਿਆ ਈਵਨਿੰਗ ਦਾ ਤੇ ਹੁਣ ਮੈਂ ਨਾ ਇੱਥੇ ਅੱਜ ਬਲੌਗ the and ਕਰਦੇ ਆ। ਅੱਜ ਆਪਾਂ ਹੋਰ ਕੋਈ ਸ਼ੂਟ ਨਹੀਂ ਅੱਗੇ ਲੈਂਦੇ। ਇੱਕ ਤਾਂ ਜਸਨੀਤ ਰਿਹਾੜ ਬਹੁਤ ਜ਼ਿਆਦਾ ਕਰੀ ਜਾਂਦੀ ਆ ਤੇ ਹੁਣ ਮੈਂ ਕੰਮ ਧੰਦੇ ਕਰਦੀ ਆ ਹਨਾ ਫਾਰਮ ਦੇ ਵਿੱਚ, ਨਾਲ ਤਾਂ ਸੰਦੀਪ ਨਾਲ ਹੈਲਪ ਕਰਾਉਣੀ ਆ ਤੇ ਉਧਰ ਕੰਮ ਧੰਦਾ ਕਰਾਉਣਾ ਤੇ ਨਾਲੇ ਰਸੋਈ ਦਾ ਕੰਮ ਆ। ਤੇ ਕੁਛ ਅੱਜ ਮੂਡ ਵੀ ਬਹੁਤ ਜ਼ਿਆਦਾ ਮਤਲਬ ਸੈਡ ਆ, ਜੀ ਜਿਹਾ ਨਹੀਂ ਲੱਗਦਾ ਹੈਗਾ ਤੇ ਉੱਥੇ ਤਾਂ ਟਾਈਮ ਨਿਕਲ ਗਿਆ, ਫਿਰ ਘਰ ਆ ਕੇ ਤਾਂ ਬਿਲਕੁਲ ਐਂ ਲੱਗਣ ਲੱਗ ਜਾਂਦਾ। ਤੇ ਕੱਲ ਨੂੰ ਮਿਲਾਂਗੇ ਜੀ ਕਿਸੇ ਨਵੀਂ ਵੀਡੀਓ ਨਾਲ ਤੇ ਵਾਹਿਗੁਰੂ ਸੁੱਖ ਰੱਖੇ ਹਨਾ, ਹੱਸਦੇ ਰਹੋ, ਬਾਸਦੇ ਰਹੋ, ਖੁਸ਼ ਰਹੋ ਤੇ ਬਾਏ ਬਾਏ, ਟੇਕ ਕੇਅਰ।